ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ, ਬਲਾਕ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਪਿੰਡ ਧੌਲਰਾ ਤੇ ਗੋਬਿੰਦ ਮਾਰਗ ਦੇ ਖੜਾ, ਜੋ ਜੰਡ ਸਾਹਿਬ ਗੁਰਦੁਆਰਾ ਵੀਰ ਗੁਰੂ ਜੰਡ ਸਾਹਿਬ ਨੂੰ ਜਾਂਦਾ ਹੈ। ਆਪ ਸਭ ਨੂੰ ਦੱਸਦਾ ਵੀ ਸਾਡੇ ਇੱਕ ਹਲਕੇ ਦੇ ਵਿੱਚ ਬੜਾ ਹੀ ਕਹਿਰ ਹੋਣੇ ਵਾਲਾ ਹੈ। ਆਪ ਸਭ ਨੂੰ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਹਲਕੇ ਦੇ ਵਿੱਚ ਇੱਕ ਪੇਪਰ ਮਿੱਲ ਲੱਗਣ ਜਾ ਰਹੀ ਹੈ, ਜਿਹਦਾ ਨਾਮ ਰੁਚੀਰਾ, ਜਿਹੜੀ ਇੱਕ ਕਾਲੇ ਅੰਬੀ ਲੱਗੀ ਵੀ ਆ ਤੇ ਇੱਕ ਸੈਲੇ ਲੱਗੀ ਵੀ ਆ। ਤੁਸੀਂ ਇਹ ਦੋਨੇ ਫੈਕਟਰੀਆਂ YouTube ਤੇ ਕੱਢ ਕੇ ਦੇਖ ਸਕਦੇ ਹੋ ਵੀ ਦੋਨੇ ਹਲਕਿਆਂ ਦੇ ਇਸ ਫੈਕਟਰੀਆਂ ਨੇ ਕਿੰਨਾ ਨੁਕਸਾਨ ਕੀਤਾ ਹੈ। ਜੋ ਇਹ ਤੀਜੀ ਫੈਕਟਰੀ ਹੈ, ਸਾਡੇ ਉਰੇ ਧੌਲਰਾ ਪੁਲ ਤੇ ਜੰਡ ਸਾਹਿਬ ਦੇ ਗੱਬੇ ਲੱਗ ਰਹੀ ਆ। ਜੋ ਮਾਲਕਾਂ ਨੇ ਉਰੇ ਜ਼ਮੀਨ ਖਰੀਦੀ, ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਵੀ ਇਹ ਸਾਰੀ ਜ਼ਮੀਨ ਖਰੀਦੀ ਗਈ ਹੈ ਜੀ ਉਰੇ ਇਸ ਮਿੱਲ ਲਈ। ਸਾਰੀ ਉਹ ਕਰੀਬ ਡੇਢ ਸੌ ਦੇ ਕਿੱਲਾ ਹੈਗਾ ਇਹਨਾਂ ਕੋਲੇ। ਸਾਹਮਣੇ ਉਹਨਾਂ ਦਾ ਦਫ਼ਤਰ ਬਣ ਰਿਹਾ ਹੈ, ਤਿਆਰੀਆਂ ਹੋ ਰਹੀਆਂ ਇੱਧਰ, ਤੇ ਸਾਹਮਣੇ ਪੇਪਰ ਮਿੱਲ ਲੱਗ ਜਾ ਰਹੀ ਆ। ਜਿਵੇਂ ਕਿ ਕਾਲੇ ਅੰਬ ਤੇ ਰੁਚੀਰਾ ਮਿੱਲ ਨੂੰ ਦੋ ਕਰੋੜ ਦੋ ਕਰੋੜ ਰੁਪਏ ਜੁਰਮਾਨਾ ਵੀ ਹੋਇਆ ਸੀ। ਇਹਨਾਂ ਨੇ ਇੱਥੇ ਕੀ ਕੀਤਾ? ਥੱਲੇ ਬੋਰ ਕਰਕੇ ਥੱਲੇ ਬੋਰ ਕਰਕੇ ਪਾਣੀ ਪਾਇਆ। ਹਾਂ, ਆਲੇ ਦੁਆਲੇ ਦਸ ਕਿਲੋਮੀਟਰ ਦੇ ਪਾਣੀ ਥੱਲੇ ਗੰਦਲਾ ਹੋਇਆ ਤੇ ਲੋਕਾਂ ਦੇ ਜ਼ਮੀਨਾਂ ਦੇ ਬੋਰਾਂ 'ਚੋਂ ਪਾਣੀ ਗੰਦਾ ਆਉਣ ਲੱਗਿਆ, ਤੇ ਉੱਥੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਪਾਣੀ ਪਾਣੀ ਚਿੱਟਾ ਹੀ ਸੀ, ਵੀ ਪਾਣੀ ਦੇ ਵਿੱਚ ਕੀ ਕੈਮੀਕਲ ਆ। ਉੱਥੇ ਕਿਸੇ ਨੂੰ ਕੈਂਸਰ, ਕਿਸੇ ਨੂੰ ਸਕਿਨ ਦਾ ਕੈਂਸਰ, ਕਿਸੇ ਨੂੰ ਬ੍ਰੇਨ ਅਟੈਕ, ਕਿਸੇ ਨੂੰ ਕੁਛ। ਉਹੀ ਫੈਕਟਰੀ ਇੱਕ ਸਾਡੇ ਉਰੇ ਚਮਕੌਰ ਸਾਹਿਬ ਧੌਲਰਾ ਪੁਲ ਦੇ ਥੱਲੇ ਲੱਗਣ ਜਾ ਰਹੀ ਆ, ਪੇਪਰ ਮਿੱਲ ਰੁਚੀਰਾ, ਇਹਦਾ ਵੀ ਨਾਮ ਰੁਚੀਰਾ ਹੀ ਆ। ਸੋ ਮੈਂ ਸਾਰੇ ਆਪਣੇ ਹਲਕੇ ਦੇ ਨੌਜਵਾਨਾਂ ਨੂੰ, ਵੀਰਾਂ ਨੂੰ ਬੇਨਤੀ ਕਰਦਾ ਤੇ ਬੀਬੀਆਂ ਨੂੰ ਵੀ, ਵੀ ਭਾਈ ਇਹ ਆਪਾਂ ਆਪਣੇ ਹਲਕੇ ਦੇ ਵਿੱਚ ਉਰੇ ਇਸ ਜ਼ਮੀਨ 'ਚ ਪੇਪਰ ਮਿੱਲ ਲੱਗਣ ਨਾ ਦਈਏ। ਇਹ ਬਹੁਤ ਹੀ ਖਤਰਨਾਕ ਫੈਕਟਰੀ ਹੈ, ਮਿੱਲ ਹੈ ਇਹ। ਤੁਸੀਂ ਜਿੱਥੇ ਮਰਜ਼ੀ ਇਹਦੇ YouTube ਤੇ ਸਰਚ ਕਰ ਲਿਓ ਪੇਪਰ ਮਿੱਲ, ਇੱਕ ਸੈਲੇ ਤੇ ਇੱਕ ਕਾਲੇ ਅੰਬ, ਵੀ ਇਹਨੇ ਹਲਕੇ ਦੇ ਵਿੱਚ ਕੀ ਕੀ ਨੁਕਸਾਨ ਕੀਤਾ। ਮੈਂ ਤੁਹਾਨੂੰ ਇੰਨੀ ਗੱਲ ਦਾ ਦਾਅਵਾ ਕਰਦਾ ਵੀ ਜੇ ਇੱਕ ਪਰਿਵਾਰ ਦੇ ਵਿੱਚ ਪੰਜ ਜੀ ਆ ਨਾ, ਤਾਂ ਉਹਦਾ ਉਹਦੇ ਵਿੱਚੋਂ ਜਿੱਦਣ ਫੈਕਟਰੀ ਚੱਲ ਗਈ, ਦਸ ਕੁ ਸਾਲ ਚੱਲ ਲਈ, ਤਾਂ ਤਿੰਨ ਜੀ ਜ਼ਰੂਰ ਮਰਨਗੇ ਹੀ ਮਰਨਗੇ। ਇਹਦਾ ਉਦਾਹਰਨ ਮੈਂ ਤੁਹਾਨੂੰ, ਇੱਕ ਮਿੰਟ ਖੜੇ, ਮੈਂ ਤੁਹਾਨੂੰ ਹੁਣੀ ਦਿਖਾਉਣਾ ਹੈ। ਆਪ ਸਭ ਨੇ ਦੇਖਣਾ ਜੀ, ਚੱਲ ਰਿਹਾ ਨਾ ਇਹ, ਸੁਣਿਓ ਮਾ- ਮਾਤਾ ਦੀ ਗੱਲਾਂ।
ਜੀ, ਘਰ ਦੇ ਵਿੱਚ ਛੇ ਜੀ ਮਰ ਗਏ ਕੈਂਸਰ ਦੀ ਬਿਮਾਰੀ ਨਾਲ।
ਬਹੁਤ ਜ਼ਿਆਦਾ ਅਸੀਂ ਤੰਗ ਆ, ਸਾਡਾ ਜੀ ਨਹੀਂ ਲੱਗਦਾ ਦੁਨੀਆ ਤੇ ਜਿਉਣ ਨੂੰ, ਜੀ ਨਹੀਂ ਕਰਦਾ। ਇੰਨੇ ਪਰਿਵਾਰ ਦੇ ਵਿੱਚੋਂ ਚੜ੍ਹਦੀ ਉਮਰੇ ਬੱਚੇ ਗਏ ਹੋਏ ਆ। ਇੱਕ ਨੌਜਵਾਨ ਸਾਡੀ ਨੂੰਹ ਗਈ ਆ, ਉਹਦੇ ਬੱਚੇ ਰੁਲਦੇ ਫਿਰਦੇ ਆ, ਦੇਖ ਨਹੀਂ ਹੁੰਦੇ, ਬਹੁਤ ਔਖੇ ਆ। ਸਾਡੇ ਬੇਟੇ ਨੂੰ, ਮੇਰੇ ਨੂੰ ਕਾਲਾ ਪੀਲੀਆ ਵਾ, ਉਹਦਾ ਬਹੁਤ ਬੁਰਾ ਹਾਲ ਆ। ਦਵਾਈ ਤੋਂ ਵੀ ਅਸੀਂ ਬਹੁਤ ਤੰਗ ਹੋਏ ਹੋਏ ਆ। ਉਹਨੂੰ ਦਵਾਈ ਦਵਾਉਣ ਤੋਂ ਹੁਣ ਉਹਦਾ ਆਪਰੇਸ਼ਨ ਹੋਣਾ, ਆਪ ਨੂੰ ਪਤਾ ਹੁਣ ਵੀ ਕੀ ਕਰਨਾ। ਬਹੁਤ ਜ਼ਿਆਦਾ ਸਾਨੂੰ ਇਹ ਅਹ, ਚੀਜ਼ਾਂ ਦੀ ਤਕਲੀਫ ਆ। ਸਾਡੇ ਗਲੀ ਦੇ ਵਿੱਚ ਇੱਕ ਕੁੜੀ ਆ, ਉਹਦੀ ਵਿਚਾਰੀ ਦੀ ਛਾਤੀ ਦਾ ਆਪਰੇਸ਼ਨ ਹੋਇਆ, ਲਾ ਛਾਤੀ ਜਮੇ ਲਾਤੀ, ਕੁਆਰੀ ਕੁੜੀ ਆ।
ਹੁਣ- ਮੈਂ ਇੱਕ ਸਾਡੇ
ਅਸੀਂ ਬਹੁਤ ਔਖੇ ਆ।
ਹਲਕੇ ਦੇ ਨੌਜਵਾਨ ਜੁਝਾਰ ਸਿੰਘ ਨੇ ਜਾ ਕੇ ਸੈਲੇ ਵੀਡੀਓ ਬਣਾਈ ਸੀਗੀ, ਜੋ ਬਜ਼ੁਰਗ ਨਾਲ ਹੋਇਆ ਉਹ ਵੀ ਮੈਂ ਤੁਹਾਨੂੰ ਦਿਖਾਉਣਾ।
ਅਸੀਂ ਅੱਜ ਆਏ ਆ ਇੱਥੇ ਅਹ, ਸੈਲਾਪੁਰ ਦੇ ਨਾਲ ਜੱਸੋਵਾਲ ਪਿੰਡ ਆ ਤੇ ਸੈਲੇ ਤੇ ਜੱਸੋਵਾਲ ਦੀ ਹੱਦ ਤੇ ਫੈਕਟਰੀ ਲੱਗੀ ਹੋਈ ਆ ਪੇਪਰ ਮਿੱਲ। ਇਸ ਦੇ ਸੰਬੰਧ ਵਿੱਚ ਇਹਦੇ ਕੀ ਨੁਕਸਾਨ ਨੇ ਇੱਥੇ ਇਲਾਕੇ ਨੂੰ, ਤਾਂ ਬਜ਼ੁਰਗ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਜਿਹੜੀ ਇਹ ਫੈਕਟਰੀ ਲੱਗੀ ਹੋਈ ਆ ਪੇਪਰ ਮਿੱਲ, ਇਹਦਾ ਨੁਕਸਾਨ ਕੀ ਆ? ਜਿੱਦਾਂ ਤੁਸੀਂ ਵੀ ਦੱਸਿਆ ਸੀ ਤੁਹਾਨੂੰ ਨੁਕਸਾਨ, ਤੁਹਾਨੂੰ ਪਹਿਲਾਂ ਦੱਸੋ ਕੀ ਨੁਕਸਾਨ ਹੋਇਆ ਸੀ ਇਹਦਾ?
ਸਾਨੂੰ ਤਾਂ ਇਹੋ ਅਠਾਨਵੇਂ ਦੀ ਗੱਲ ਆ ਜੀ, ਜਿਸ ਵੇਲੇ ਕੁਦਰਤੀ ਮੈਂ ਸੈਲੇ ਨੂੰ ਜਾਂਦਾ ਸੀ ਸਾਈਕਲ ਤੇ, ਕੋਈ ਐਸੀ ਉਹ ਕਾਲਖ ਉੜ ਕੇ ਜਿਹੜੀ ਆ ਅੱਖ ਦੀ ਤਿੱਖੀ ਐਦਾਂ ਵੱਜੀ ਮੇਰੀ ਅੱਖ ਜੀ ਦਾ ਤਲਵਾਰ ਵੱਜਦੀ ਆ।
ਜੀ। ਜੀ। ਜੀ।
ਸਾਲ ਭਰ ਬੜਾ ਮੈਂ ਘੱਟ ਪਾਇਆ ਜੀ।
ਕਹਿਣ ਦਾ ਮਤਲਬ ਵੀ ਇਹਦੀ ਜਿਹੜੀ ਕਾਲਕਾ ਧੂੜ ਹੈਗੀ ਆ ਬਾਹਰ ਆਉਂਦੀ ਸੀ ਉੜ ਕੇ, ਇਹਨਾਂ ਨੇ ਕੋਈ ਪ੍ਰਬੰਧ ਨਹੀਂ ਸੀ ਇਹਦਾ ਕੀਤਾ ਹੋਇਆ।
ਉਸ ਵੇਲੇ ਕੋਈ ਪ੍ਰਬੰਧ ਨਾ ਸੀ ਜੀ, ਇਹ ਆਉਂਦੀ ਸੀਗੀ ਬਾਹਰ। ਉਸ ਵੇਲੇ ਤਾਂ ਸਾਡੇ ਉਹ ਕੱਪੜੇ ਸੁੱਕਣੇ ਪਾ ਰਾਤ ਨੂੰ ਉਹ ਵੀ ਕਾਲੇ ਹੋ ਜਾਂਦੇ ਸੀ।
ਜੀ। ਅੱਛਾ, ਜਿਹੜੀ ਜਿੱਦਾਂ ਤੁਸੀਂ ਅੱਖ ਦੱਸਿਆ, ਹੋਰ ਵੀ ਇਦਾਂ ਕਿਸੇ ਦੀਆਂ ਹੋਈਆਂ ਇਲਾਕੇ 'ਚ ਖਰਾਬ?
ਹੋਰ ਵੀ ਜਾਣੀ ਸਾਡੇ ਉਹ ਹੁਣ ਮੈਨੂੰ ਬੰਦਿਆਂ ਦੇ ਨਾਂ ਦਾ ਨਹੀਂ ਪਤਾ ਹੈ, ਜਾਣੀ ਉਹਨਾਂ ਦੀ ਮੈਂ ਵੀ ਹੋਈਆਂ ਏਦਾਂ ਅੱਖ 'ਚ ਪੈ ਕੇ ਕਾਲਖ ਜਾਣੀ ਉਹ ਵਿੱਚ। ਹਾਂਜੀ।
ਅੱਛਾ, ਜਿਹੜਾ ਇਹ ਪਾਣੀ ਆ ਮਿੱਲ ਨੂੰ, ਇਹ ਕਿੱਥੋਂ ਵਰਤਦੇ ਆ ਜੀ?
ਇਹ ਪਾਣੀ ਪਹਿਲਾਂ ਤਾਂ ਹੀ ਨਹੀਂ ਜੀ ਬੋਰ ਕੀਤੇ ਹੋਏ ਸੀਗੇ ਨਹਿਰ ਤੋਂ ਪਹਿਲਾਂ, ਬੜੇ ਬੜੇ ਤਗੜੇ ਬੋਰ ਕੀਤੇ ਹੋਏ ਅੱਠ ਅੱਠ ਦੇ, ਜਿਹੜੇ ਥੱਲੇ ਧਰਤੀ ਵਿੱਚ ਤੇ ਹਜ਼ਾਰ ਹਜ਼ਾਰ ਫੁੱਟ ਦੀ ਅੱਠ ਸੌ ਸੱਤ ਸੌ ਫੁੱਟ ਤਾਈਂ ਬੜੀਆਂ ਮੋਟਰਾਂ ਪਾਈਆਂ ਸੀ, ਉਹਨਾਂ ਦਾ ਪਾਣੀ ਕੱਢਦੇ ਸੀ।
ਹਾਂਜੀ।
ਇਹ ਅਹ, ਸਰਕੰਡਾ ਗਾੜਨੇ ਲਈ ਕੈਮੀਕਲ।
ਜੀ।
ਅਹ ਸੋ ਇਹ ਦੋਸਤੋ, ਮੈਂ ਤੁਹਾਨੂੰ ਜਾਗਦੇ ਜੋ ਸਬੂਤ ਨੇ ਤੁਹਾਨੂੰ ਉਹ ਦੱਸ ਰਿਹਾ। ਲਲਕਾਰ ਕੇ ਕਹਿੰਦੇ ਅਰਥੀਆਂ ਚੱਕਣੇ ਨੂੰ ਤਿਆਰ ਰਹੋ, ਹੋ ਸਕਦਾ ਬਜ਼ੁਰਗ ਚੱਕਣ ਆਪਣੇ ਨੌਜਵਾਨਾਂ ਦੀਆਂ ਜਾਂ ਨੌ- ਨੌਜਵਾਨ ਚੱਕਣਗੇ ਆਪਣੇ ਬਜ਼ੁਰਗਾਂ ਦੀਆਂ। ਇਹ ਫੈਕਟਰੀ ਦੇ ਇੰਨੇ ਨੁਕਸਾਨ ਆ। ਰੋਕ ਹੁੰਦਾ ਤਾਂ ਰੋਕ ਲਓ, ਤੁਹਾਡੇ ਸਹਿਯੋਗ ਦੀ ਲੋੜ ਆ। ਜੇ ਤਾਂ ਤੁਸੀਂ ਸਾਰੇ ਹੀ ਆਪਣੇ ਲੋਕ ਇਕੱਠੇ ਹੋ ਗਏ।
ਤਾਂ ਤਾਂ ਫੈਕਟਰੀ ਰੁਕੂਗੀ, ਨਹੀਂ ਇਹ ਫੈਕਟਰੀ ਲੱਗੂਗੀ। ਗੁੱਸਾ ਨਾ ਕਰਿਓ ਮੇਰੇ ਪਿੰਡ ਵਾਸੀਓ, ਸਾਰੇ ਪਿੰਡਾਂ ਨੂੰ ਬੇਨਤੀ ਕਰਦਾ, ਹੋ ਸਕਦਾ ਬਜ਼ੁਰਗਾਂ ਨੂੰ ਆਪਣੇ ਨੌਜਵਾਨਾਂ ਦੀਆਂ ਅਰਥੀਆਂ ਚੱਕਣੀਆਂ ਪੈਣ ਜਾਂ ਨੌਜਵਾਨਾਂ ਨੇ ਆਪਣੇ ਬਜ਼ੁਰਗਾਂ ਦੀਆਂ ਅਰਥੀਆਂ ਚੱਕਣੀਆਂ ਪੈਣਗੀਆਂ। ਇਹ ਲਿਖ ਕੇ ਲੈ ਲਿਓ। ਇਹ ਫੈਕਟਰੀ ਦਾ ਇੰਨਾ ਨੁਕਸਾਨ ਆ। ਇਹ ਕਾਰਪੋਰੇਟ ਘਰਾਣਿਆਂ ਨੇ ਤੁਹਾਨੂੰ ਨਹੀਂ ਪੁੱਛਣਾ ਕਿਸੇ ਨੂੰ। ਉਰੇ ਦੋ ਤਿੰਨ ਹਜ਼ਾਰ ਭਈਆ ਲਿਆ ਕੇ ਕੰਮ ਤੇ ਲਾਉਣਾ ਤੇ ਦੋ ਤਿੰਨ ਉਰੇ ਪਿੰਡ ਭਈਆਂ ਦੇ ਵਸਾਉਣੇ ਇਹਨਾਂ ਨੇ। ਉਹਦੇ ਬਾਅਦ ਉਰੇ ਵੋਟਾਂ ਵੀ ਚਾਹੀਦੀਆਂ ਇਹਨਾਂ ਨੂੰ, ਵੋਟਾਂ ਬਣਾਉਣਗੇ ਤਾਂ ਇਹ ਆਪਣੇ ਲਈ ਖਤਰਾ ਹੀ ਖਤਰਾ ਹੈ। ਔਰ ਇੱਕ ਗੱਲ ਮੈਂ ਹੋਰ ਦੱਸਦਾ, ਜਦੋਂ ਇਹ ਫੈਕਟਰੀ ਲੱਗਣੀ ਹੈ ਨਾ, ਇਹਨਾਂ ਨੇ ਇਸ ਨਹਿਰ ਚੋਂ ਪਾਣੀ ਲੈਣਾ। ਆਪਾਂ ਨੂੰ ਕੋਈ ਪੰਜ ਲੀਟਰ ਦੀ ਪੀਪੀ ਨਹੀਂ ਭਰਨ ਦੇ ਸਕਦਾ ਜੇ ਕੋਈ ਅਧਿਕਾਰੀ ਦੇਖ ਲਵੇ ਵੀ ਨਹਿਰ ਚੋਂ ਪਾਣੀ ਲੈਂਦੇ ਆ। ਇਹਨਾਂ ਨੂੰ ਨਹਿਰ ਚੋਂ ਪਾਣੀ ਲੈ ਕੇ ਨਾਲੇ ਬੁੱਢਾ ਦਰਿਆ ਏ, ਬੁੱਢਾ ਨਾਲਾ ਜਿਹੜਾ ਲੁਧਿਆਣੇ ਸੀਚੇਵਾਲ ਸਾਹਿਬ ਕਹਿੰਦੇ ਵੀ ਅਸੀਂ ਸਾਫ਼ ਕਰ ਰਹੇ ਹਾਂ, ਉਹ ਨਾਲਾ ਉਰੇ ਤੋਂ ਸ਼ੁਰੂ ਹੁੰਦਾ ਹੈ ਚਮਕੌਰ ਸਾਹਿਬ ਤੋਂ, ਜਿਹੜਾ ਬੁੱਢਾ ਨਾਲਾ ਕਹਿੰਦੇ ਅਸਲ, ਤਾਂ ਉਹਦੇ ਵਿੱਚ ਇਹਨਾਂ ਨੇ ਗੰਦਾ ਪਾਣੀ ਪਾਉਣਾ ਹੈ। ਦੋਸਤੋ, ਮੇਰੀ ਇਹੀ ਬੇਨਤੀ ਆ, ਮੈਂ ਨਾ ਤੁਹਾਡੇ ਮੂਹਰੇ ਪੱਲਾ ਅੱਡਦਾ, ਮੇਰੀ ਬੇਨਤੀ ਆ ਵੀ ਸਾਰੇ ਹੀ ਪਿੰਡਾਂ ਦੇ ਲੋਕ ਜੋ ਚਮਕੌਰ ਸਾਹਿਬ ਹਲਕੇ ਦੇ ਵਿੱਚ ਪੈਂਦੇ ਆ, ਇਸ ਫੈਕਟਰੀ ਨੇ ਕੋਈ ਕਿਲੋ, ਦੋ ਕਿਲੋ, ਚਾਰ ਕਿਲੋਮੀਟਰ ਦੇ ਨਹੀਂ ਮਾਰ ਕਰਨੀ, ਇਹਨੇ ਕਈ ਕਿਲੋਮੀਟਰ ਤੱਕ ਮਾਰ ਕਰਨੀ ਆ। ਸੋ ਅਸੀਂ ਸਾਰੇ ਹਲਕੇ ਵਾਸੀਆਂ ਨੇ ਇਕੱਠੇ ਹੋ ਕੇ ਗੁਰਦੁਆਰਾ ਵੀਰ ਗੁਰੂ ਜੰਡ ਸਾਹਿਬ ਵਿਖੇ, ਜੋ ਧੌੜਰਾ ਪੁਲ ਤੇ ਥੱਲੇ ਉਤਰ ਕੇ ਗੂਗਲ ਮੈਪ ਤੇ ਵੀ ਗੁਰਦੁਆਰਾ ਸਾਹਿਬ ਹੈਗਾ ਦੋਸਤੋ, ਜੋ ਕਿ ਇਸ ਫੈਕਟਰੀ ਦੇ ਮਸਲੇ ਵਿੱਚ ਸਾਰੇ ਹਲਕੇ ਨੇ ਗੁਰਦੁਆਰਾ ਵੀਰ ਗੁਰੂ ਜੰਡ ਸਾਹਿਬ ਵਿਖੇ ਸਤਾਈ ਤਰੀਕ ਨੂੰ ਦਿਨ ਐਤਵਾਰ ਨੂੰ ਕੱਲ੍ਹ ਨੂੰ ਦਸ ਵਜੇ ਗੁਰਦੁਆਰਾ ਜੰਡ ਸਾਹਿਬ ਜ਼ਰੂਰ ਪਹੁੰਚਣਾ ਇਕੱਠ ਦੇ ਵਿੱਚ, ਆਪਣੇ ਆਪ ਨੂੰ ਜੋ ਆਪਾਂ ਬਚਾ ਸਕੀਏ। ਇਸ ਤੋਂ ਬਾਅਦ ਤੀਹ ਤਰੀਕ ਨੂੰ ਉਰੇ ਪ੍ਰਦੂਸ਼ਣ ਬੋਰਡ ਨੇ VOTING ਰੱਖੀ ਆ। VOTING ਦੇ ਵਿੱਚ ਇਹ ਦਿਖਾਉਣਾ ਵੀ ਕਿੰਨੇ ਲੋਕ ਲਵਾਉਣੇ ਚਾਹੀਦੇ ਆ, ਕਿੰਨੇ ਲੋਕ ਨਹੀਂ ਲਵਾਉਣੇ ਚਾਹੀਦੇ। ਤਾਂ ਆਪਾਂ ਆਪਣੇ ਸਾਰੇ ਹੀ ਹਲਕੇ ਨੇ, ਹਲਕੇ ਤੋਂ ਬਿਨਾਂ ਵੀ ਜ਼ਿਲ੍ਹੇ ਨੇ ਇਕੱਠ ਕਰਕੇ ਆਓ ਦੋਸਤੋ, ਵੀ ਆਪਾਂ ਇਹਨੂੰ ਬਚਾ ਸਕੀਏ, ਉਰੇ ਆਪਾਂ ਆਪਣੀ VOTING ਕਰ ਸਕੀਏ ਵੀ ਅਸੀਂ ਇਹਨੂੰ ਨਾ ਲਵਾਉਣੇ ਚਾਹੀਦੇ ਆ। ਸੋ ਇੱਕ ਬੇਨਤੀ ਹੋਰ, ਕਦੇ ਵੀ ਜਦੋਂ ਇਹ ਫੈਕਟਰੀ ਲੱਗ ਗਈ ਨਾ, ਆਪਣੇ ਜੀਵਨ ਵਿੱਚ ਵੀ ਇਹਨੂੰ ਬੜਾ, ਜਿਵੇਂ ਕਿ ਇੱਕ ਆਪਾਂ ਕਹਿ ਸਕਦੇ ਹਾਂ ਵੀ ਜੇ ਕਿਸੇ ਦੀ ਕੋਈ ਵਾਈਫ ਪ੍ਰੈਗਨੈਂਟ ਆ, ਉਸ ਚੀਜ਼ ਨੇ ਹਵਾ ਨੂੰ ਵੀ ਬਹੁਤ ਫਰਕ ਪਾਉਣਾ, ਉਸ ਚੀਜ਼ ਨੂੰ, ਬੱਚਿਆਂ ਨੂੰ, ਪ੍ਰੈਗਨੈਂਟ ਲੇਡੀਆਂ ਨੂੰ, ਹਵਾ, ਪਾਣੀ ਸਾਰਾ ਕੁਝ ਗੰਦਾ ਹੋਣਾ ਆਪਣਾ। ਤੇ ਦੂਜੀ ਗੱਲ, ਕਿਤੇ ਚਮਕੌਰ ਸਾਹਿਬ ਵਾਲੇ ਵੀਰ ਇਹ ਨਾ ਕਹਿਣ ਵੀ ਸਾਡੇ ਤੋਂ ਪੰਜ ਕਿਲੋਮੀਟਰ ਦੂਰ ਆ।
ਜਿਹੜੀ ਕਾਲੇ ਅੰਬ ਕਾਰਵਾਈ ਹੋਈ ਹੈ ਨਾ, ਇਹਨਾਂ ਨੂੰ ਦੋ ਕਰੋੜ ਜੁਰਮਾਨਾ ਪਿਆ, ਭਰਾ ਨਹੀਂ ਰਹੇ ਵੀ ਅਸੀਂ ਦੋਸ਼ੀ ਹੋਵਾਂਗੇ। ਉਹ ਇੱਕ ਸੌ ਕੁਛ ਕਿਲੋਮੀਟਰ ਦੇ ਬੰਦਾ ਦੂਰੀ ਤੇ ਰਹਿੰਦਾ ਹੈ। ਜਦੋਂ ਉਹਨੇ ਪਾਣੀ ਟੈਸਟ ਕਰਵਾਇਆ ਆਪਣਾ ਤਾਂ ਪਤਾ ਲੱਗਿਆ ਵੀ ਇਹ ਪਾਣੀ ਏਦਾਂ ਦਾ ਕੈਮੀਕਲ ਆ ਵੀ ਉਹ ਫੈਕਟਰੀ ਕਾਰਨ ਇੱਕ ਸੌ ਕੁਛ ਕਿਲੋਮੀਟਰ ਦੂਰ ਤੋਂ ਬੰਦੇ ਦੇ ਜੀ ਘਰ ਦੇ ਮਰ ਗਏ ਸੀ। ਉਹਨੇ ਕਾਰਵਾਈ ਕਰਾਈ ਆ ਤਾਂ ਉੱਥੇ ਉਸ ਫੈਕਟਰੀ ਨੂੰ ਜੁਰਮਾਨਾ ਹੋਇਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਨੌਜਵਾਨੋ, ਇੱਕ ਦੋ ਦਿਨ ਜ਼ਿੰਦਗੀ ਦੇ ਕੱਢ ਲਏ, ਇੱਕ ਸਤਾਈ ਤੇ ਤੀਹ ਤਰੀਕ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇਹ ਆਪਾਂ ਨੂੰ ਰਹਿਣੇ ਜੋਗੇ ਨਹੀਂ ਛੱਡਣਾ ਇਹਨੇ। ਮੈਂ ਅਕਸਰ ਹੀ ਚਿੱਟੇ ਬਾਰੇ ਲੜਦਾ ਰਹਿੰਦਾ ਲੋਕਾਂ ਨਾਲ, ਮੈਂ ਬਹੁਤ ਹੀ ਪਰਚੇ ਕਰਵਾਉਣਾ ਜਿਹੜੇ ਚਿੱਟਾ ਵੇਚਦੇ ਨੇ, ਪਰ ਮੈਨੂੰ ਨਹੀਂ ਦਾ ਪਤਾ ਵੀ ਉਹ ਤੋਂ ਪਹਿਲਾਂ ਸਾਨੂੰ ਇਹ ਚੀਜ਼ ਮਾਰੂਗੀ ਜਿਹੜੀ ਇਹ ਫੈਕਟਰੀ ਲੱਗਣ ਜਾ ਰਹੀ ਆ। ਤਾਂ ਭਾਈ ਜਿਹੜਾ ਇਹ ਬੰਦਾ ਫੈਕਟਰੀ ਲਾ ਰਿਹਾ ਹੈ ਉਹਨੂੰ ਵੀ ਬੇਨਤੀ ਆ ਵੀ ਰੱਬ ਦਾ ਵਾਸਤਾ ਸਾਨੂੰ ਬਖਸ਼ ਦੇ ਭਾਈ, ਆਪਣੇ ਹਲਕੇ ਦੇ ਵਿੱਚ ਤੂੰ ਲਾ ਲਾ, ਤੇਰੀਆਂ ਹੋਰ ਵੀ ਨੇ ਹਨਾ, ਤੂੰ ਉੱਥੇ ਲਾ। ਉੱਥੇ ਤੂੰ ਤਾਂ ਨਹੀਂ ਲਾ ਰਿਹਾ ਵੀ ਉੱਥੇ ਤੈਨੂੰ ਵੋਟਾਂ ਨਹੀਂ ਪੈਣੀਆਂ, ਜਦੋਂ ਲੋਕਾਂ ਨੇ ਮਰਨਾ ਹੈ ਤਾਂ ਐਮਐਲਏ ਨਹੀਂ ਬਣਨਾ ਤੂੰ, ਤਾਂ ਸਾਡੇ ਹਲਕੇ ਵਿੱਚ ਇਹ ਲੈ ਕੇ ਆਇਆ ਹੈ। ਜਿਹੜੀਆਂ ਤੇਰੇ ਹਲਕੇ ਦੇ ਵਿੱਚ ਫੈਕਟਰੀਆਂ ਲੱਗੀਆਂ ਵੀ ਤੂੰ ਉਹ ਉਰੇ ਲਾ ਦੇ, ਇਹਨੂੰ ਉੱਥੇ ਲੈ ਜਾ। ਅਸੀਂ ਲੋਕਾਂ ਦਾ ਫੰਡ ਵੀ ਜਿੱਦਾਂ ਸਾਤੇ ਹੋਏ ਤੈਨੂੰ ਇਕੱਠਾ ਕਰਕੇ ਦੇ ਦਿੰਦੇ ਆ, ਪਰ ਆਹ ਕਹਿਰ ਸਾਡੇ ਦੇ ਨਾ ਕਮਾ, ਕਿਉਂਕਿ ਸਾਡੇ ਬਾਈ ਲੋਕ ਭੋਲੇ ਆ, ਠੀਕ ਹੈ, ਇਹਨਾਂ ਨੂੰ ਨਾ ਮਾਰਨੇ ਦੇ ਕੋਲ। ਇਹ ਧਰਤੀ ਸ਼੍ਰੀ ਚਮਕੌਰ ਸਾਹਿਬ ਦੀ ਆ, ਜੇ ਤੂੰ ਲਾਵੇਂਗਾ ਕੱਖ ਤੇਰਾ ਵੀ ਨਹੀਂ ਰਹਿਣਾ। ਇਹ ਗੱਲ ਯਾਦ ਰੱਖੀ, ਇਸ ਧਰਤੀ ਦੇ ਸਿੰਘ ਸ਼ਹੀਦਾਂ ਦਾ ਖੂਨ ਡੁੱਲਿਆ ਵਾ, ਜੇ ਤੂੰ ਉਹਨੂੰ ਖਰਾਬ ਕਰੇਗਾ ਨਾ, ਦੁਸ਼ਟ ਕਰੇਗਾ, ਤਾਂ ਤੈਨੂੰ ਰੱਬ ਦੇਖੂ। ਦੋਸਤੋ, ਮੈਂ ਬੜੇ ਦੁਖੀ ਮਨ ਦੇ ਨਾਲ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ ਵੀ ਤੁਸੀਂ ਇੱਕ ਵਾਰੀ YouTube ਤੇ ਕਾਲੇ ਅੰਬ ਪੇਪਰ ਮਿੱਲ ਤੇ ਕਸੈਲਾ ਖੁਰਦ ਉਹਦੀ ਸਰਚ ਮਾਰ ਲਓ ਵੀ ਲੋਕਾਂ ਦਾ ਕੀ ਬੁਰਾ ਹਾਲ ਹੋਇਆ ਵਾ। ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਦਾ ਚਮਕੌਰ ਸਾਹਿਬ ਦੀ ਧਰਤੀ ਤੇ ਖੜ ਕੇ ਵੀ ਜਾਂ ਸਾਨੂੰ ਕਰੋੜ ਦੇ ਜਾਂ ਕਰੋੜ ਦੇਣ, ਸਾਨੂੰ ਦਸ ਕਰੋੜ ਜਾਂ ਦੇਣ ਵੀਹ ਕਰੋੜ, ਅਸੀਂ ਵਿਕਾਂਗੇ ਨਹੀਂ, ਅਸੀਂ ਇਹ ਬੰਦ ਕਰਾ ਕੇ ਹਟਾਂਗੇ। ਤੁਹਾਡੇ ਸਾਨੂੰ ਸਹਿਯੋਗ ਦੀ ਲੋੜ ਹੈ। ਬਾਈ ਜੀ ਤੁਸੀਂ ਦੱਸੋ, ਇਹ ਫੈਕਟਰੀ ਲੱਗਣੀ ਚਾਹੀਦੀ ਆ? ਸਹਿਮਤ ਹੋ ਤੁਸੀਂ ਇਹ ਫੈਕਟਰੀ ਦੇ ਨਾਲ? ਇਹ ਵੀਰੇ ਇਹ ਸਾਡੇ ਲਾਗ ਦੇ ਪਿੰਡ ਦਾ ਬੰਦਾ ਹੈ। ਤੁਸੀਂ ਦੱਸੋ ਵੀਰੇ, ਮੈਂ ਤੁਹਾਨੂੰ ਜਾਂਦੇ ਜਾਂਦੇ ਰੋਕਿਆ ਵੀ ਪੇਪਰ ਪੇਪਰ ਮਿਲ ਜੋ ਲੱਗਣ ਜਾ ਰਹੀ ਹੈ, ਤੁਹਾਨੂੰ ਮਨਜ਼ੂਰ ਆ?
ਨਹੀਂ, ਬਿਲਕੁਲ ਨਹੀਂ ਜੀ।
ਹਾਂ, ਹਾਂ,
ਦੇਖੋ ਜੀ, ਇਹਦਾ ਤਾਂ ਲੋਕਾਂ ਨੂੰ ਸਿੱਧਾ ਸਿੱਧਾ ਨੁਕਸਾਨ ਆ, ਬਿਮਾਰੀਆਂ ਦਾ ਘਰ ਆ, ਪਾਣੀ ਦੂਸ਼ਿਤ ਹੋਏਗਾ, ਕੈਂਸਰ ਵਰਗੀਆਂ ਬਿਮਾਰੀਆਂ ਨੇ, ਅੱਗੇ ਬੱਚਿਆਂ 'ਚ ਐਸੇ ਐਸੀਆਂ ਬਿਮਾਰੀਆਂ ਪੈਦਾ ਹੋ ਜਾਣੀਆਂ ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੈਗਾ।
ਹੂੰ ਹੂੰ
ਕਿਉਂਕਿ ਸਾਡਾ ਹੈਗਾ ਪਿੰਡ ਬੇਟ ਦਾ ਏਰੀਆ, ਗਰੀਬ ਏਰੀਆ, ਇੰਨਾ ਇਲਾਜ ਮਹਿੰਗਾ ਕਿੱਥੇ ਤੇ ਕਰਾ ਲੈਣਗੇ ਇਹ?
ਹੂੰ
ਠੀਕ।
ਜੋ ਇਹ ਰੁਜ਼ਗਾਰ ਦੀ ਗੱਲ ਕਰਦੇ ਆ ਨਾ, ਮੈਂ ਤੁਹਾਨੂੰ ਵੀਰਾਂ ਨੂੰ ਵੀ ਦੱਸ ਦੇਣਾ, ਜੋ ਉਰੇ ਵੀਰ ਹਲਕੇ ਦੇ ਲੱਗਣਾ ਚਾਹੁੰਦੇ ਜਾਂ ਲੱਗੇ ਹੋਏ ਨੇ ਕੁਛ ਕੁ, ਤਾਂ ਜਿੱਦਣ ਵੀਰੇ ਭਈਆ ਆ ਗਿਆ ਨਾ ਉਰੇ ਮਾਰਕਾ, ਤੁਹਾਡੀ ਤਨਖਾਹ ਬਾਰਾਂ ਹਜ਼ਾਰ ਹੋਣੀ, ਉਹਨਾਂ ਦੀ ਆਉਣੀ ਅੱਠ ਨੌ ਹਜ਼ਾਰ।
ਹਾਂਜੀ।
ਤੁਹਾਨੂੰ ਕਿਹਨੇ ਰੱਖਣਾ ਯਾਰ?
ਕਿਸੇ ਨੇ
ਤੁਹਾਨੂੰ ਤਾਂ ਹੁਣ ਰੱਖ ਲੈਣਗੇ ਵੀ ਇਹ ਸਾਡਾ ਸਹਿਯੋਗ ਦੇ ਦੇਣ ਵੀ ਫੈਕਟਰੀ ਅਸੀਂ ਖੜੀ ਕਰ ਲਈਏ। ਤੁਹਾਨੂੰ ਨਹੀਂ ਕਿਸੇ ਨੇ ਵੀ ਰੱਖਣਾ ਹੈਗਾ, ਇਹ ਲਿਖ ਕੇ ਲੈ ਲਿਓ। ਤੁਹਾਨੂੰ ਰੁਜ਼ਗਾਰ ਨਹੀਂ ਮਿਲਣਾ। ਹਰੇਕ ਜਗ੍ਹਾ ਭਈਏ ਰੱਖੇ ਜਾਂਦੇ ਨੇ। ਜੇ ਤੁਸੀਂ ਪੰਜਾਬੀ ਰੱਖ ਲਏ, ਕੱਲ ਨੂੰ ਤੁਸੀਂ ਹੜਤਾਲ ਕਰਕੇ ਬਹਿ ਜਾਓਗੇ, ਉਹਦੀ ਕੰਪਨੀ ਬੰਦ ਕਰ ਦੋਗੇ, ਸਾਡੀ ਤਨਖਾਹ ਵਧਾਓ। ਦੱਸੋ ਤੁਸੀਂ ਮੈਨੂੰ, ਤੁਹਾਨੂੰ ਨਹੀਂ ਕਿਸੇ ਨੇ ਰੱਖਣਾ। ਇੱਕ ਸਾਡੇ ਭਾਈ ਸਾਹਿਬ ਹੋਰ ਆਏ ਨੇ, ਸਾਬਕਾ ਸਰਪੰਚ ਪਿੰਡ ਫਤਿਹਪੁਰ ਤੋਂ, ਇਹ ਅਚਾਨਕ ਆ ਗਏ ਨੇ। ਬਾਕੀ ਤੁਸੀਂ ਭਾਈ ਇਹਨਾਂ ਨੂੰ ਪੁੱਛ ਲਓ ਇਹ ਕੀ ਚਾਹੁੰਦੇ ਨੇ। ਸਾਹਿਬ, ਇਹ ਜੋ ਫੈਕਟਰੀ ਲੱਗਣ ਜਾ ਰਹੀ ਆ, ਕੀ ਤੁਸੀਂ ਹੱਕ ਦੇ ਵਿੱਚ ਹੈਗੇ ਨੇ?
ਬਿਲਕੁਲ ਵੀ ਨਹੀਂ। ਮੈਂ ਕੱਲਾ ਤਾਂ ਕੱਲਾ ਤਾਂ ਮੈਂ ਬਹੁਤ ਦੋ- ਉਹ ਵੱਖਰੀ ਗੱਲ ਆ, ਉਹ ਸਾਡਾ ਇਲਾਕਾ ਪੂਰੇ ਹੀ ਵਿਰੋਧ ਵਿਰੋਧ ਕਰ ਰਿਹਾ ਇਹਦਾ, ਕਿਉਂਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਵੀ ਨਾ ਬਹੁਤ ਭਾਰੂ ਜਾਨੀ ਤੇ ਮਾਲੀ ਨੁਕਸਾਨ ਹੋਣ ਦਾ ਖਦਸ਼ਾ ਆ।
ਉੱਚੀ ਚੱਕ ਲਓ। ਹੂੰ
ਸਾਡੇ ਤਾਂ ਜ਼ਮੀਨ ਦਾ ਪਾਣੀ ਉਹ ਪੰਜ ਫੁੱਟ ਤੇ ਲੈਵਲ ਆ, ਇਹਨਾਂ ਨੇ ਪਾਣੀ ਬੋਰ ਕਰਕੇ ਸਾਰਾ ਪਾ- ਧਰਤੀ 'ਚ ਪਾਉਣਾ ਪਾਣੀ।
ਹੂੰ ਜੋ ਇੱਕ ਬੁੱਢਾ ਦਰਿਆ ਨਾਲਾ ਕਿ ਜਿਹਨੂੰ ਕਹਿੰਦੇ ਆ ਬੁੱਢਾ ਨਾਲਾ, ਇਹ ਉਹਦੇ ਵਿੱਚ ਵੀ ਪਾਣੀ ਸਿੱਟਣੇ ਫਿਰਦੇ ਨੇ, ਗਾਂਹ ਲੋਕਾਂ ਨੂੰ ਕਿੰਨਾ ਕੁ ਨੁਕਸਾਨ ਹੋਣਾ ਚਾਹੀਦਾ?
ਸਾਡੇ ਪਾਣੀ ਪੀਣ ਯੋਗ ਨਹੀਂ ਰਹਿਣਾ ਹੈਗਾ।
ਜਿਹੜੀ ਪੌਂਟਾ ਪੌਂਟਾ ਸਾਹਿਬ ਰੁਚੀਰਾ ਪੇਪਰ ਮਿੱਲ ਆ, ਅਸੀਂ ਪੇਪਰਾਂ 'ਚ ਪੜ੍ਹਦੇ ਹਾਂ ਵੀ ਉਹਦਾ ਇੱਕ ਸੌ ਚੌਵੀ ਕਿਲੋਮੀਟਰ ਤੱਕ ਮਾਰ ਕਰੀ ਆ ਉਹਨੇ, ਵੀ ਇੱਥੇ ਦੇਖ ਲਓ ਤੁਸੀਂ ਕਿੱਥੇ ਤੱਕ ਮਾਰ ਜਾਣੀ ਹੈ ਇਹਨਾਂ ਦੀ।
ਹੂੰ ਹੂੰ
ਇਹ ਹਰ ਹਾਲਤ 'ਚ ਬੰਦ ਹੋਣੀ ਚਾਹੀਦੀ ਆ। ਸਾਡਾ ਇਲਾਕਾ ਇਹਦੀ ਬਹੁਤ ਨਿਖੇਧੀ ਕਰ ਰਿਹਾ ਫੈਕਟਰੀ ਦੀ। ਲਾਉਣੀ ਆ ਕਿਸੇ ਹੋਰ ਉਹਦੇ ਤੇ ਲਾਓ ਫੈਕਟਰੀ, ਸਾਨੂੰ ਕੋਈ ਹੋਰ ਇਤਰਾਜ਼ ਨਹੀਂਗਾ।
ਹੋਰ ਕਈ ਤਰ੍ਹਾਂ ਦੀ ਫੈਕਟਰੀਆਂ ਨੇ,
ਬਹੁਤ ਤਰ੍ਹਾਂ ਦੀਆਂ ਫੈਕਟਰੀਆਂ ਨੇ, ਪਰ ਸਾਨੂੰ ਇਸ ਇਹਦੇ ਬਾਰੇ ਬਹੁਤ ਇਤਰਾਜ਼ ਆ। ਪੇਪਰ ਮਿੱਲ ਨਹੀਂ ਉਰੇ ਲੱਗਣੀ ਚਾਹੀਦੀ।
ਦੇਖੋ, ਅਸੀਂ ਲੱਗਣ ਦੇਣੀ ਨਹੀਂ ਜੋ ਮਰਜ਼ੀ।
ਹਾਂ, ਜੋ ਮਰਜ਼ੀ ਹੋ ਜਾਵੇ।
ਇੱਕ ਮੈਂ ਹੋਰ ਦੱਸਦਾ ਬਈ ਸਰਪੰਚ ਸਾਹਿਬ, ਆਪਣੇ ਨਾਲ ਕੀੜੀ ਪਿੰਡ ਔਰ ਮਤੋਤਾ ਪਿੰਡ ਦੀ ਸ਼ਾਮ ਲੱਗਦਾ ਡੇਢ ਦੋ ਸੌ ਕਿੱਲਾ, ਦੋ ਤਿੰਨ ਸੌ ਦਾ ਕਿੱਲਾ ਦੇ ਕਰੀਬ ਕਰੀਬ। ਇਹ ਦੋ ਪਿੰਡਾਂ ਦੀ ਇਸ ਫੈਕਟਰੀ ਦੇ ਨਾਲ ਅਟੈਚ ਆ ਤਿੰਨ ਸੌ ਕਿੱਲਾ। ਇੱਕ ਬੁੱਢਾ ਨਾਲੇ ਦੇ ਥੋੜੀ ਜਿਹੀ ਪਰੇ ਆ, ਬਾਕੀ ਇੱਧਰ ਆ। ਉਹ ਵੀ ਇਹਨਾਂ ਨੇ ਸਾਰੀ ਖਰੀਦਣੀ ਆ ਹੌਲੀ ਹੌਲੀ ਸ- ਸਰਕਾਰ ਦੇ ਦਬਾਅ ਦੇ ਵਿੱਚ। ਉਹ ਵੀ ਤਿੰਨ ਸੌ ਕਿੱਲੇ ਇਹਨਾਂ ਨੇ ਕਵਰ ਕਰ ਲੈਣਾ। ਤੁਸੀਂ ਯਾਦ ਰੱਖਿਓ, ਜੇ ਆਪਾਂ ਇਸ ਚੀਜ਼ ਨੂੰ ਅੱਜ ਨਾ ਰੋਕਿਆ, ਬਿਲਕੁਲ ਅਟੈਚ ਹੈ ਤਿੰਨ ਚਾਰ ਸੌ ਕਿੱਲਾ ਪੰਚਾਇਤ ਦਾ, ਦੋ ਪਿੰਡਾਂ ਤਿੰਨ ਪਿੰਡਾਂ ਦਾ, ਉਹ ਵੀ ਇਹਨਾਂ ਨੇ ਕਵਰ ਕਰਨਾ ਹੀ ਕਰਨਾ ਜੇ ਤੁਸੀਂ ਅੱਜ ਨਾ ਰੋਕਿਆ। ਹੈ ਵੀ ਭਾਈ ਮੇਰਾ ਸਾਰੇ ਨੌਜਵਾਨਾਂ ਨੂੰ ਤੇ ਬੀਬੀਆਂ ਨੂੰ ਗੁਰਦੁਆਰਾ ਲਾ ਕੇ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਵਿਖੇ ਆ ਸਾਡੇ ਗੁਰਦੁਆਰਾ ਸਾਹਿਬ, ਤੜਕੇ ਤਿੰਨ ਵਜੇ ਤੋਂ ਦਸ ਪਿੰਡਾਂ ਦੀ ਬੀਬੀਆਂ ਉੱਥੇ ਸ਼ੁਰੂ ਹੋ ਜਾਂਦੀਆਂ ਹੋਣੀਆਂ, ਤੜਕੇ ਤਿੰਨ ਵਜੇ ਤੋਂ ਸ਼ੁਰੂ ਬੀਬੀਆਂ ਜੋ ਪੱਕੀਆਂ ਸੇਵਾ ਤੇ ਲੱਗੀਆਂ ਹੋਈਆਂ। ਤੇ ਉੱਥੇ ਜਦੋਂ ਉਹਨੇ ਤੜਕੇ ਭਈਆਂ ਨੇ ਬੋਤਲਾਂ ਲੈ ਕੇ ਪਾਣੀ ਦੀਆਂ ਫਿਰਨਾ, ਕਿ ਉਹ ਬੀਬੀਆਂ ਸਾਡੀਆਂ ਸੇਫ ਹੋਣਗੀਆਂ? ਦੱਸੋ ਤੁਸੀਂ ਮੈਨੂੰ।
ਉਹ ਬੀਬੀਆਂ ਸੇਫ ਹੋਣਗੀਆਂ? ਬਿਲਕੁਲ ਨਹੀਂ। ਬੱਚੇ ਸਾਡੇ ਸੇਫ ਹੋਣਗੇ ਜਿਹੜੇ ਸਕੂਲ ਤੋਂ, ਘਰ ਤੋਂ ਸਕੂਲ ਵੈਨ ਉਤਰ ਕੇ ਆਪਣੇ ਘਰਾਂ ਜਾਂਦੇ ਇਕੱਲੇ ਤੁਰ ਕੇ? ਕਰਾਈਮ ਵਧਣਾ, ਤੁਹਾਨੂੰ ਰੋਡਾਂ ਦੇ ਜਰਦਾ, ਬੀੜੀ ਭਈਏ ਦਾ ਥੁੱਕ ਸਾਰਾ ਕੁਝ ਦੇਖਣ ਨੂੰ ਮਿਲਣਾ।
ਬੱਚੀਆਂ ਵੀ
ਫੇਰ ਰੌਲਾ ਪਾਉਣੇ ਦਾ ਕੋਈ ਫਾਇਦਾ ਨਹੀਂ ਹੈ। ਜੇ ਰੋਕ ਸਕਦੇ ਹੋ ਤਾਂ ਕੱਲ ਨੂੰ ਸਤਾਈ ਤਰੀਕ ਨੂੰ ਗੁਰਦੁਆਰਾ ਬੀੜ ਗੁਰੂ ਜੈਨ ਸਾਹਿਬ ਵਿਖੇ ਪਹੁੰਚੋ ਤੇ ਤੀਹ ਤਰੀਕ ਨੂੰ ਆਪਾਂ ਨੇ VOTING ਕਰਨੀ ਹੈ। ਹੋ ਸਕਦਾ ਪ੍ਰਸ਼ਾਸਨ ਸਾਡੇ ਹੱਕ ਦੇ ਵਿੱਚ ਨਹੀਂ ਹੈਗਾ, ਸਾਨੂੰ ਉਦੋਂ ਵੀ ਇਹ ਸਾਡੇ ਨਾਲ ਧੱਕਾ ਕਰਨ, ਸਾਨੂੰ ਪਹਿਲੇ ਟਾਈਮ ਉਰੇ ਨਾ ਦੇਣ, ਪਾਉਣ ਵੋਟਾਂ ਇਹ ਰੋਪੜ, ਉਹਨਾਂ ਦਾ ਕੁਝ ਨਹੀਂ ਪਤਾ ਕੀ ਕਰਨ ਸਾਡੇ ਨਾਲ ਇਹ। ਪਰ ਤੁਹਾਡੇ ਸਹਿਯੋਗ ਦੀ ਲੋੜ ਆ ਵੀਰੋ, ਇਕੱਠੇ ਹੋ ਜਾਓ। ਮੈਂ ਕਦੇ ਇੰਨੀ ਮਿੰਨਤਾਂ ਨਹੀਂ ਕਰੀਆਂ, ਮੈਂ ਪਰ ਮਿੰਨਤ ਕਰਦਾ, ਜੇ ਤੈਂ ਜ਼ਮੀਨ ਪਰ ਸੌ ਡੇਢ ਦੋ ਸੌ ਕਿੱਲਾ ਖਰੀਦ ਲਿਆ ਨਾ, ਤਾਂ ਇਹ ਤੇਰਾ ਪ੍ਰੋਫਿਟ 'ਚ ਆ, ਤੇਰਾ ਮਹਿੰਗੀ ਓ ਵਿਕਣੀ ਹੈ, ਤੂੰ ਵੇਚ ਦੇ, ਸਾਨੂੰ ਨਾ ਉਜਾੜ। ਤੈਨੂੰ ਇਹ ਏਰੀਆ ਤਾਂ ਦਿਖਿਆ ਵੀ ਕੋਲ ਨਹਿਰ ਹੈ, ਨਹਿਰ 'ਚੋਂ ਪਾਣੀ ਲਵਾਂਗੇ, ਬੁੱਢੇ ਦਰਿਆ 'ਚ ਪਾਵਾਂਗੇ, ਠੀਕ ਹੈ। ਇਹਦੇ ਵਰਗਾ ਕਿਤੇ ਤੁਹਾਨੂੰ ਨਜ਼ਾਰਾ ਹੀ ਨਹੀਂ ਮਿਲਣਾ ਜਿਹੜੇ ਤੁਸੀਂ ਜਗ੍ਹਾ ਚੋਇਸ ਕਰੀ ਆ। ਇੱਕ ਬੇਨਤੀ ਕਰਦਾ ਵੀ ਭਾਈ ਜੇ ਕੋਈ ਫੈਕਟਰੀ ਲਾਉਣੀ ਹੈ, ਤੇਰੀਆਂ ਤਾਂ ਹੋਰ ਵੀ ਫੈਕਟਰੀਆਂ ਨੇ,
ਸਤਾਰਾਂ ਸਤਾਰਾਂ ਅਠਾਰਾਂ ਫੈਕਟਰੀਆਂ,
ਸਤਾਰਾਂ ਅਠਾਰਾਂ ਫੈਕਟਰੀਆਂ, ਤੂੰ ਉਹਨਾਂ ਤੋਂ ਕੋਈ ਹੋਰ ਲਿਆ, ਉਹ ਚ ਅਸੀਂ ਤੇਰੇ ਨਾਲ ਸਹਿਮਤ ਹੋਵਾਂਗੇ। ਪਰ ਯਾਰ ਸਾਨੂੰ ਕਾਹਨੂੰ ਮਾਰਨ ਲੱਗਿਆ ਹੈ, ਸਾਨੂੰ ਜੀਉਂਦੇ ਨੂੰ ਤੂੰ ਤਾਂ ਮਾਰਨ ਲੱਗਿਆ। ਠੀਕ ਹੈ ਗੱਲ। ਇੱਕ ਗੱਲ ਦੱਸਤੀ, ਮੈਂ ਕੱਲ ਵੀ ਕਹੀ ਸੀਗੀ, ਜੇ ਤੂੰ ਇਹ ਫੈਕਟਰੀ ਤੁਸੀਂ ਲਾਉਨੇ ਆ ਨਾ, ਜਿਹੜਾ ਤੇਰਾ ਸੁਪਨਾ ਹੈ ਵੀ ਮੈਂ ਅਨੰਦਪੁਰ ਸਾਹਿਬ ਤੋਂ ਐਮਪੀ ਇਲੈਕਸ਼ਨ ਲੜੂੰਗਾ, ਆਪਣੇ ਮੁੰਡੇ ਨੂੰ ਲੜਾਉਂਗਾ, ਚਮਕੌਰ ਸਾਹਿਬ ਹਲਕੇ ਦੀ ਤਾਂ ਮੈਂ ਜ਼ਿੰਮੇਵਾਰੀ ਚੱਕ ਰਿਹਾ, ਤੈਨੂੰ ਜਿੱਤਣ ਨਹੀਂ ਦਊਂਗਾ। ਪਰਮਾਤਮਾ ਦੀ ਕਿਰਪਾ ਨਾਲ ਇਹ ਗੱਲ ਯਾਦ ਰੱਖੀ, ਵਿਰੋਧ ਫਿਰ ਤੇਰਾ ਤੇਰੇ ਏਰੀਏ 'ਚ ਵੀ ਹੋਊਗਾ ਜਾ ਕੇ ਜਿੱਥੇ ਤੂੰ ਐਮਐਲਏ ਇਲੈਕਸ਼ਨ ਲੜਦਾ। ਤੂੰ ਜਿਹੜੇ ਬੰਦਿਆਂ ਨੂੰ ਫੈਕਟਰੀ ਲਵਾ ਰਿਹਾ, ਉਹ ਵੀ ਸਭ ਨੂੰ ਪਤਾ ਕਿਹਦੋਂ ਲਵਾ ਰਿਹਾ, ਤੇਰਾ ਕਿੰਨਾ ਕੁ ਵਿੱਚ ਹਿੱਸਾ ਹੈ ਸਭ ਨੂੰ ਪਤਾ ਹੈ। ਇਹ ਨਹੀਂ ਗੱਲ ਵੀ ਤੂੰ ਮੁੱਛਾਂ ਖੜੀਆਂ ਕਰਕੇ ਕਹਿ ਦੇਂਗਾ ਵੀ ਮੇਰੇ ਤਾਂ ਫੈਕਟਰੀ ਲੱਗੂਗੀ। ਭਾਈ ਅਸੀਂ ਤਾਂ ਤੇਰੇ ਮੂਹਰੇ ਬੇਨਤੀ ਕਰਦੇ ਉਹਨੂੰ ਨਾ ਲਾ, ਫਰਮਾਸ਼ੀ ਚਲਾਉਣੀ ਆਪਣੇ ਏਰੀਏ 'ਚ ਚਲਾ ਲਾ, ਉਧਰ ਜੋ ਕਰਨਾ ਕਰ ਲਾ। ਮੈਨੂੰ ਪਤਾ ਵੀ ਤੇਰੇ ਕੋਲ ਹੈਗੇ ਆ ਬੰਦੇ, ਤੂੰ ਬੰਦੇ ਮਰਵਾਉਣੇ ਜਾਣਦਾ, ਮਰਵਾ ਸਕਦਾ। ਠੀਕ ਹੈ ਗੱਲ। ਤੇਰਾ ਵੀ ਨਾ ਥੋੜੇ ਟਾਈਮ 'ਚ ਜੇ ਫੈਕਟਰੀ ਨਾ ਰੁਕੀ ਤਾਂ ਲਿੱਤਾ ਜਾਊਗਾ, ਔਰ ਤੇਰੀ ਹਾਈ ਕਮਾਂਡ ਤੱਕ ਵੀ ਮੈਂ ਵਿਰੋਧ ਕਰੂੰਗਾ, ਇਹ ਵੀ ਗੱਲ ਸੁਣ ਲਿਓ। ਹਾਈ ਕਮਾਂਡ ਤੱਕ ਮੈਂ ਵਿਰੋਧ ਕਰੂੰਗਾ ਚੀਜ਼ ਦਾ ਜਿੰਨੀ ਕੁ ਮੇਰੇ 'ਚ ਜੁਰਤ ਹੋਈ ਵੀ ਸਾਡੀ ਹਲਕੇ ਦੇ ਵਿੱਚ ਇਹ ਕੁਛ ਇਹ ਬੰਦਾ ਕਰ ਰਿਹਾ, ਇਹਨੂੰ ਰੋਕੋ। ਠੀਕ ਹੈ। ਸੋ ਮੇਰੀ ਹਲਕੇ ਵਾਸੀ ਨੂੰ ਬੇਨਤੀ, ਇੱਕ ਗੱਲ ਹੋਰ, ਆਹ ਦੇਖ ਲਓ ਤੁਸੀਂ ਸਾਰੇ ਜਣੇ, ਇਸ ਜੰਗਲ ਦੇ ਵਿੱਚ
ਹਜ਼ਾਰਾਂ ਹੀ ਪੰਛੀ ਹੈ।
ਹਜ਼ਾਰਾਂ ਤਰ੍ਹਾਂ ਦੇ ਮੈਂ ਜੀ ਦੇਖਿਆ ਔਰ ਇਸ ਜੰਗਲ ਦੇ ਵਿੱਚ ਬਾਰਾਂ ਸਿੰਘੇ, ਮੋਰ, ਰੋਜ਼ ਨੀਲੀਆਂ ਗਊ ਜਿਹਨੂੰ ਕਹਿੰਦੇ ਆ, ਮੈਨੂੰ ਇਹ ਨਹੀਂ ਪਤਾ ਲੱਗਦਾ ਕਈ ਵਾਰੀ ਵੀ ਕੀ ਆਪਣਾ ਜੰਗਲੀ ਮੁਰਗੇ, ਮੈਂ ਬਹੁਤ ਵਾਰੀ ਦੇਖਿਆ ਵੀ ਇਹ ਹੈ ਕਿਹੜਾ ਜਾਨਵਰ ਜਿਹੜਾ ਉਹਦੇ ਮੈਨੂੰ ਨਾਂ ਨਹੀਂ ਪਤਾ, ਉਹਦਾ ਜਾਤ ਨਹੀਂ ਪਤਾ ਵੀ ਕੀ ਚੀਜ਼ ਹੈ ਇਹ। ਲੱਖਾਂ ਦੀ ਤਾਦਾਦ 'ਚ ਇਸ ਜੰਗਲ ਦੇ ਵਿੱਚ ਜਾਨਵਰ ਰਹਿੰਦੇ ਆ, ਨਾਲੇ ਬੁੱਢਾ ਦਰਿਆ ਏ। ਲੁਧਿਆਣਾ ਵਾਸੀਓ ਆ ਜਾਓ, ਇਹਨੂੰ ਰੋਕ ਲਓ, ਨਹੀਂ ਜਿਹੜੇ ਮਾੜਾ ਮੋਟਾ ਤੁਸੀਂ ਵੀ ਵੱਸਦੇ ਬੁੱਢਾ ਦਰਿਆ ਦੇ ਨਾਲ ਨਾਲ ਪਿੰਡ ਪੈਂਦੇ ਆ ਨਾ, ਉਹ ਸਾਰੇ ਖਤਮ ਹੋਣਗੇ। ਇਹ ਕਾਰਪੋਰੇਟ ਬੜੇ ਤਗੜੇ ਬੰਦੇ ਨੇ ਇਹ ਇਹ ਪਹਿਲਾਂ ਹੀ ਆਪਾਂ ਇਹਨੂੰ ਇਕੱਠੇ ਹੋ ਕੇ ਰੋਕ ਸਕਦੇ ਆ, ਬਾਅਦ ਚੋਂ ਆਪਣੀ ਕਿਸੇ ਨੇ ਨਹੀਂ ਇੱਕ ਸੁਣਨੀ। ਵੀ ਗਿਆਰਾਂ ਸੌ ਏਕੜ ਇਹਨੇ ਜ਼ਮੀਨ ਖਰੀਦਣੇ ਦਾ ਇਹਦਾ ਪ੍ਰੋਜੈਕਟ ਆ ਵੀ ਗਿਆਰਾਂ ਸੌ ਕਿੱਲੇ ਵਿੱਚ ਫੈਕਟਰੀ, ਗਿਆਰਾਂ ਸੌ ਤਾਂ ਹੁਣ ਫਿਰ ਨਾਲ ਪੰਚਾਇਤਾਂ ਦੀਆਂ ਲਾ ਕੇ ਇਹ ਜੋੜਨਗੇ, ਹਨਾ, ਪਿੰਡਾਂ ਦੀਆਂ ਖਰੀਦਣਗੇ ਲੋਕਾਂ ਨੂੰ ਮਜਬੂਰ ਕਰਕੇ। ਸੋ ਮੇਰੀ ਬੇਨਤੀ ਹੈ ਭਾਈ, ਮੈਂ ਤਾਂ ਹੁਣ ਤੁਹਾਡੇ ਮੇਰੇ ਹੱਥ ਬੰਦ ਹੈ ਵੀ ਵੀਰਿਓ, ਮੈਂ ਇੰਨਾ ਤੰਗ ਤਾਂ ਹੈ, ਮੈਨੂੰ ਪਤਾ ਹੈ ਵੀ ਇਹ ਕਿਆ ਚੀਜ਼ ਲੱਗਣ ਜਾ ਰਹੀ ਹੈ ਉਰੇ, ਇਹਨੂੰ ਰੋਕੋ। ਆਪਣੀ ਰੋਜ਼ ਭਈਏ ਨਾਲ ਉਰੇ ਲੜਾਈਆਂ ਹੋਏ ਕਰਨੀਆਂ, ਤੇ ਯਾਦ ਰੱਖਿਓ ਹੁਣ ਸਾਡਾ ਏਰੀਆ ਸ਼ਾਂਤ ਆ, ਸ਼ਾਂਤ ਏਰੀਆ ਨੇ ਕੋਈ ਕ੍ਰਾਈਮ ਨਹੀਂ ਹੈਗਾ, ਕਿਉਂਕਿ ਜੇ ਮੌਤ ਨਾਲ ਸਾਡੀ ਫੈਕਟਰੀ ਲੱਗਣ ਦੇ ਪੰਜ ਸੱਤ ਸਾਲਾਂ ਬਾਅਦ ਹੋਣੀਆਂ ਹੋਣੀਆਂ, ਠੀਕ ਹੈ। ਜੇ ਇਸ ਫੈਕਟਰੀ ਨੂੰ ਰੋਕਣ ਦੇ ਵਿੱਚ ਅਸੀਂ ਮਰ ਗਏ ਤਾਂ ਉਹ ਸਭ ਤੋਂ ਵਧੀਆ ਹੈ। ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੇਪਰ ਮਿਲ ਰੁਚੀਰਾ, ਜੋ ਇਹ ਇਹਨਾਂ ਨੇ ਨਹਿਰ ਚੋਂ ਪਾਣੀ ਲੈ ਕੇ, ਇਹਨੂੰ ਕਹਿੰਦੇ ਜੀ ਬੁੱਢਾ ਨਾਲਾ, ਜੋ ਇਹ ਸਾਡੇ ਉਰੀ ਤੋਂ ਹੀ ਸ਼ੁਰੂ ਹੁੰਦਾ ਹੈ, ਸ਼੍ਰੀ ਚਮਕੌਰ ਸਾਹਿਬ ਤੋਂ ਉਰੇ ਤੋਂ ਕਰੀਬ ਦੋ ਕਿਲੋਮੀਟਰ ਤੇ ਇਹ ਬੁੱਢਾ ਨਾਲਾ, ਜਿਹੜਾ ਲੁਧਿਆਣੇ ਰੌਲਾ ਪੈਂਦਾ ਨਾ ਬੁੱਢਾ ਨਾਲਾ ਗੰਦਾ ਹੋ ਰਿਹਾ, ਇਹ ਉਹ ਨਾਲਾ ਹੈ। ਹੁਣ ਇਹਨੂੰ ਕੁਝ ਪ੍ਰਾਈਵੇਟ ਘਰਾਣੇ ਉਰੇ ਤੋਂ ਹੀ ਗੰਦਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸਾਹਮਣੇ ਪਾਣੀ ਲੈ ਕੇ ਗੱਬੇ ਫੈਕਟਰੀ ਆ, ਸਾਹਮਣੇ ਨਹਿਰ ਆ, ਪਾਣੀ ਲੈ ਕੇ ਉਹਨਾਂ ਨੇ ਇਸ ਬੁੱਢੇ ਨਾਲੇ ਦੇ ਵਿੱਚ ਸਿੱਟਣਾ ਹੈ। ਅੱਜ ਤਾਂ ਉਹ ਕਹਿੰਦੇ ਵੀ ਅਸੀਂ ਨਹੀਂ ਸਿੱਟਾਂਗੇ, ਪਰ ਉਹਨਾਂ ਨੇ ਬੁੱਢਾ ਨਾਲਾ ਗੰਦਾ ਕਰਨਾ ਹੈ। ਜੋ ਲੁਧਿਆਣੇ ਰੌਲਾ ਪੈਂਦਾ ਨਾ ਬੁੱਢਾ ਨਾਲੇ ਦੀ ਸਫਾਈ ਸੀਚੇਵਾਲ ਸਾਹਿਬ ਕਰ ਰਹੇ ਆ ਜੇ ਉਹ ਉਹ ਇਹ ਨਾਲਾ ਉਰੇ ਤੋਂ ਸ਼ੁਰੂ ਹੁੰਦਾ ਕਿਲੋ ਦੋ ਕਿਲੋਮੀਟਰ ਤੋਂ, ਔਰ ਉਰੀ ਦੇ ਨੂੰ ਗੰਦਾ ਕਰਨ ਦੀ ਕੋਸ਼ਿਸ਼ ਕਰੀ ਜਾ ਰਹੀ ਆ। ਸੋ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਵੀ ਜੋ ਆਪਣੇ ਧੌਲਰਾ ਪੁਲ ਦੇ ਥੱਲੇ ਪੇਪਰ ਮਿਲ ਲੱਗਣ ਜਾ ਰਹੀ ਆ, ਉਹ ਇਹ ਸਾਡੀ ਕੱਚੀ ਨਹਿਰ ਆ, ਹਨਾ। ਇਸ ਨਹਿਰ ਚੋਂ ਇਹ ਪੇਪਰ ਮਿਲ ਨੇ ਪਾਣੀ ਲੈਣਾ, ਸਿੱਧਾ ਪਾਣੀ ਲੈ ਕੇ ਗੱਬੇ ਫੈਕਟਰੀ ਲੱਗੇਗੀ, ਉਸ ਤੇ ਗਾਂਹ ਬੁੱਢਾ ਨਾਲਾ ਹੈ, ਉਹਦੇ ਵਿੱਚ ਗੰਦੇ ਨਾਲੇ ਵਿੱਚ ਪਾਣੀ ਪਾਇਆ ਜਾਏਗਾ, ਹਨਾ। ਐਨਾ ਹੀ। ਸੋ ਮੈਂ ਤੁਹਾਨੂੰ ਦਿਖਾਉਂਦਾ ਹੋਇਆ ਵੀ ਭਾਈ ਇਹ ਨਹਿਰ ਆ, ਬੁੱਢਾ ਨਾਲਾ ਤੁਹਾਨੂੰ ਮੈਂ ਦਿਖਾਤਾ ਤੇ ਕੱਚੀ ਨਹਿਰ ਦਿਖਾਤੀ ਵੀ ਆਹ ਕੁਝ ਤੁਹਾਡੇ ਅੱਖਾਂ ਦੇ ਸਾਹਮਣੇ ਇਹਨਾਂ ਨੇ ਲੁੱਟ ਕੇ ਖਾਣਾ ਸਾਰਾ ਕੁਝ। ਬਚਾ ਹੁੰਦਾ ਤਾਂ ਵੀਰੇ ਬਚਾ ਲਿਓ, ਆ ਤੁਹਾਡੇ ਸਾਹਮਣੇ ਸਾਰਾ ਕੁਝ। ਦੇਖੋ ਵੀਰੇ, ਇੱਕ ਬੇਨਤੀ ਆ, ਇਸ ਚੀਜ਼ ਦੇ ਵਿੱਚ ਨਾ ਪ੍ਰਚਾਰ ਦੀ ਬਹੁਤ ਲੋੜ ਹੁੰਦੀ ਆ, ਹੈਨਾ। ਮੈਂ ਜ਼ਿੰਦਗੀ 'ਚ ਕਦੇ ਵੀ ਕੁਝ ਲਾਈਵ ਹੁੰਦਾ, ਮੈਂ ਕਦੇ ਕਿਸੇ ਨੂੰ ਕਹਿੰਦਾ ਵੀ ਸ਼ੇਅਰ ਕਰੋ, ਪਰ ਮੈਂ ਹੁਣ ਤੁਹਾਨੂੰ ਜ਼ਰੂਰ ਬੇਨਤੀ ਕਰਦਾ, ਮੇਰੀ ਹੱਥ ਬੰਨ ਕੇ ਬੇਨਤੀ ਆ ਵੀ ਭਾਈ ਮੈਂ ਚਮਕੌਰ ਸਾਹਿਬ ਹਲਕੇ ਤੋਂ ਆ, ਮੇਰੇ ਤੇ ਜਿੰਨਾ ਵੀ ਚਿੱਟੇ ਵਾਲੇ ਦੇ ਖਿਲਾਫ ਲੜੂੰਗਾ ਮੈਂ ਸਭ ਦੇ ਲੜਦਾ ਹੈ, ਜਿੰਨਾ ਵੀ ਮੇਰੇ ਤੇ ਲੋਕਾਂ ਦਾ ਭਲਾ ਹੁੰਦਾ ਮੈਂ ਕਰਦਾ ਹਾਂ। ਪਰ ਮੈਂ ਤੁਹਾਨੂੰ ਅੱਜ ਬੇਨਤੀ ਕਰਦਾ ਵੀ ਤੁਸੀਂ ਨਾ ਇਸ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਕਿ ਲੋਕਾਂ ਤੱਕ ਪਹੁੰਚ ਸਕਣ, ਪੰਜਾਬ ਦੇ ਲੋਕ ਸਾਨੂੰ ਆ ਕੇ ਬਚਾ ਸਕਣ, ਹੈਨਾ। ਸਾਰੇ ਪੰਜਾਬ ਤੋਂ ਮੈਂ ਤਾਂ ਕਹਿੰਦਾ ਇਕੱਠੇ ਹੋਵੋ ਤੇ ਸਾਨੂੰ ਬਚਾਓ, ਤੇ ਇਸ ਵੀਡੀਓ ਨੂੰ ਵੀਰੇ ਜ਼ਰੂਰ ਸ਼ੇਅਰ ਕਰੋ। ਨਹੀਂ ਮੈਂ ਕਦੇ ਵੀ ਆਪਣੀ ਵੀਡੀਓ ਦੇ ਵਿੱਚ ਇਹ ਨਹੀਂ ਕਿਹਾ ਵੀ ਸ਼ੇਅਰ ਕਰੋ, ਇਸ ਨੂੰ ਮੈਂ ਜ਼ਰੂਰ ਤੁਹਾਨੂੰ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਪ੍ਰਚਾਰ ਹੋ ਸਕੇ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।